ਡਾਕਟਰ ਬੀ ਆਰ ਅੰਬੇਦਕਰ ਦੇ ਇੱਕ ਸੌ ਪੈਂਤੀਵੇਂ ਜਨਮ ਦਿਨ ਨੂੰ ਸਮਰਪਿਤ ਪਿੰਡ ਮੁੱਲਾਂਪੁਰ ਵਿੱਚ ਸ਼ਹੀਦ ਭਗਤ ਸਿੰਘ ਵੈਲਫੇਅਰ ਕਲੱਬ ਵੱਲੋਂ ਲਗਾਇਆ ਗਿਆ ਖੂਨਦਾਨ ਕੈਂਪ। ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਨੌਜਵਾਨਾਂ ਨੇ ਇਸ ਖੂਨਦਾਨ ਕੈਂਪ ਵਿੱਚ ਹਿੱਸਾ ਲਿਆ। ਇਸ ਮੌਕੇ ਤੇ ਇਹਨਾਂ ਨੌਜਵਾਨਾਂ ਦੀ ਹੌਸਲਾ ਅਫਜ਼ਾਈ ਕਰਨ ਲਈ ਵਿਸ਼ੇਸ਼ ਤੌਰ ਤੇ ਅਨਮੋਲ ਕਵਾਤਰਾ ਪਹੁੰਚੇ, ਜਿੱਥੇ ਇਹਨਾਂ ਨੌਜਵਾਨਾਂ ਨੇ ਕਿਹਾ ਕਿ ਸਾਨੂੰ ਵੱਧ ਚੜ੍ਹ ਕੇ ਅਜਿਹੇ ਕੰਮ ਕਰਨੇ ਚਾਹੀਦੇ ਹਨ ਜਿਨ੍ਹਾਂ ਨਾਲ ਲੋਕਾਂ ਦੀ ਜ਼ਿੰਦਗੀ ਬਚਦੀ ਹੈ। ਗੱਲਬਾਤ ਕਰਦੇ ਹਾਂ ਇਸ ਮੌਕੇ ਤੇ ਕਲੱਬ ਦੇ ਮੈਂਬਰਾਂ ਨਾਲ, ਕੀ ਕਹਿਣਾ ਹੈ ਉਹਨਾਂ ਦਾ ਇਸ ਮੌਕੇ ਤੇ।
ਕੌੜੀ ਦੀ ਗੱਲ ਕਰਨ ਲੱਗਾ, ਪਰ ਸੱਚ ਹੈ। ਆਪਾਂ ਸਾਰੇ ਮੌਤ ਦੀ ਗੱਲ ਨਹੀਂ ਸੁਣਦੇ ਸੁਣਦੇ, ਖਾਸ ਕਰਕੇ ਉਹਨਾਂ ਆਪਾਂ ਯਾਦ ਨਹੀਂ ਨਾ ਰਹਿੰਦਾ, ਫਿਰ ਬੰਦਾ ਕਹਿੰਦਾ ਉਹਦਾ ਮੌਤ ਕੀ ਹੈ। ਉਹ 'ਚ ਵੀ ਬਚ ਜਾਂਗੇ, ਚਾਰ ਯਾਰ ਸਾਡੇ ਨਾਲ ਨੇ, ਮੌਤ ਦੇ ਵਿੱਚੋਂ ਲੰਘ ਜਾਣ। ਪਰ ਜਿਹੜੀ ਕੌੜੀ ਸੱਚਾਈ ਹੈ ਕਿ ਇਸੇ ਯਾਰਾਂ ਨੇ ਤੁਹਾਡੇ ਸ਼ਮਸ਼ਾਨ ਘਾਟ ਜਾ ਕੇ ਬੁਢਾਪੇ ਦੇ ਵਿੱਚ ਜਦੋਂ ਵੀ ਇਹ ਟਾਈਮ ਆਣਾ, ਇਹਨਾਂ ਨੇ ਤੁਹਾਡੇ ਕੋਲ ਦੋ ਮਿੰਟ ਤੋਂ ਵੱਧ ਖੜਨਾ ਨਹੀਂ। ਤਾਂ ਜੀਂਦੇ ਜੀ ਜੇ ਕਿਸੇ ਦਾ ਫਾਇਦਾ ਕਰ ਸਕਦੇ ਹੋ, ਕਿਸੇ ਦੀ ਮਦਦ ਕਰ ਸਕਦੇ ਹੋ, ਉਹ ਜ਼ਰੂਰ ਕਰਨੀ ਚਾਹੀਦੀ। ਹਾਂ।
ਅੱਜ ਕੈਂਪ ਲੱਗਿਆ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਕੈਂਪ ਅਰੇਂਜ ਕਰਵਾਇਆ ਵਾ ਸਾਡਾ ਦੀਪਕ ਹਸਪੀਟਲ, ਸਰਾਭਾ ਨਗਰ ਯੂਨੀਵਰਸਿਟੀ ਇੱਕ ਨੰਬਰ ਗੇਟ ਤੇ ਹਸਪੀਟਲ ਹੈ। ਉੱਥੋਂ ਸਾਡੀ ਟੀਮ ਨੂੰ ਇਹਨਾਂ ਨੇ ਇਨਵਾਈਟ ਕੀਤਾ ਬਲੱਡ ਕਲੈਕਸ਼ਨ ਵਾਸਤੇ ਤੇ ਬਹੁਤ ਹੀ ਨੀਡੀ ਪੇਸ਼ੈਂਟ ਨੂੰ ਲੱਗਣਾ ਵਾ, ਬਹੁਤ ਵੱਡਾ ਦਾਨ ਹੁੰਦਾ ਜੀ।
ਅਹ ਕਿੰਨੇ ਯੂਨਿਟ ਹੁਣ ਤੱਕ ਅ, ਜਿਹੜੇ ਬਲੱਡ ਡੋਨੇਟ ਹੋ ਚੁੱਕੇ ਨੇ?
ਸੱਤਰ ਪਝੱਤਰ ਡੋਨਰਸ ਹੋ ਚੁੱਕੇ ਹਨ।
ਅਹ ਸ਼ਾਮ ਕਿੰਨੇ ਵਜੇ ਤੱਕ ਇਹ ਜਿਹੜਾ ਕੈਂਪ ਚੱਲੂਗਾ?
ਚਾਰ ਵਜੇ ਤੱਕ ਕੈਂਪ ਚੱਲੇਗਾ ਸਰ। ਬੜਾ ਉਤਸ਼ਾਹ ਵਾ ਪਿੰਡ ਦੇ ਵਾ- ਪਿੰਡ ਵਾਸੀਆਂ ਦੇ ਵਿੱਚ, ਬਹੁਤ ਵਧੀਆ ਕਰ ਰਹੇ ਨੇ।
ਤੇ ਕੀ ਕਹਿਣਾ ਚਾਹੋਗੇ ਜੀ, ਅੱਜ ਕੈਂਪ ਲਾਇਆ ਗਿਆ ਨੌਜਵਾਨਾਂ ਵੱਲੋਂ?
ਅੱਜ ਉਹ ਕੈਂਪ ਲਗਾ- ਲਗਾਇਆ ਗਿਆ ਜੀ ਇੱਥੇ ਪਿੰਡ ਮੁੱਲਾਂਪੁਰ ਵਿੱਚ, ਗੁਰਦੁਆਰਾ ਭਗਤ ਰਵਿਦਾਸ ਜੀ ਵਿਖੇ ਲਗਾਇਆ ਗਿਆ ਹੈ, ਸਮੂਹ ਪਿੰਡ ਦੇ ਸਹਿਯੋਗ ਨਾਲ ਲਗਾਇਆ ਗਿਆ ਹੈ। ਇਹ ਜਿਹੜਾ ਕੈਂਪ ਆ, ਸ਼ਹੀਦ ਭਗਤ ਸਿੰਘ ਵੈਲਫੇਅਰ ਕਲੱਬ ਵੱਲੋਂ ਲਗਾਇਆ ਗਿਆ ਹੈ ਤੇ ਇੱਥੇ ਜੋ ਡਾਕਟਰ ਭੀਮ ਰਾਓ ਅੰਬੇਦਕਰ ਉਹਨਾਂ ਦੇ ਜਨਮ ਦਿਨ ਦੇ ਨੂੰ ਮੁੱਖ ਰੱਖਦੇ ਹੋਏ ਕੈਂਪ ਲਗਾਇਆ ਗਿਆ ਹੈ। ਇੱਥੇ ਬਹੁਤ ਹੀ ਜ਼ਿਆਦਾ ਜੋ ਨੌਜਵਾਨ ਆ, ਸ਼ਹੀਦ ਭਗਤ ਸਿੰਘ ਵੈਲਫੇਅਰ ਤੇ ਕਲੱਬ ਦੇ ਨੌਜਵਾਨ, ਉਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਅੱਜ ਯੂਨਿਟ ਅਜੇ ਘੱਟੋ ਘੱਟ ਸੱਤਰ ਪਝੱਤਰ ਤੋਂ ਉੱਪਰ ਜੋ ਬਲੱਡ ਡੋਨੇਟ ਕੀਤਾ ਗਿਆ ਹੈ। ਇਹ ਖਾਸ ਕਰਕੇ ਇੱਥੇ ਜਿਹੜੇ ਨੌਜਵਾਨ ਵੀਰ ਆ, ਉਹ ਬਹੁਤ ਜ਼ਿਆਦਾ ਵੱਡੀ ਤਾਦਾਦ ਵਿੱਚ ਇੱਥੇ ਪਹੁੰਚੇ ਹਨ ਅਤੇ ਬਹੁਤ ਹੀ ਉਹਨਾਂ ਨੇ ਇੱਥੇ ਅਨਮੋਲ ਕਵਾਤਰਾ ਜੀ ਵੀ ਆਏ ਹਨ ਤੇ ਉਹਨਾਂ ਦੀ ਵੀ ਉਹਨਾਂ ਨੇ ਬਹੁਤ ਹੀ ਧਿਆਨ ਨਾਲ ਉਹਨਾਂ ਦੇ ਵਿਚਾਰ ਸੁਣੇ ਤੇ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਜੋ ਨੌਜਵਾਨ ਆ, ਉਹਨਾਂ ਨੂੰ ਨਸ਼ਿਆਂ ਨੂੰ ਛੱਡ ਕੇ ਤੇ ਇਦਾਂ ਦੇ ਕੰਮ ਜੋ ਉਪਰਾਲੇ ਕਰਦੇ ਰਹਿਣਾ ਚਾਹੀਦਾ, ਤਾਂ ਜੋ ਬੱਚਿਆਂ ਦੇ ਵਿੱਚ ਕਿਸੇ ਦੀ ਜੋ ਬਲੱਡ ਡੋਨੇਟ ਨਾਲ ਕਿਸੇ ਦੀ ਜਾਨ ਬਚ ਸਕੇ ਤੇ ਜੋ ਪੀ- ਪੀ- ਪੀਸੀਟੀ ਦੇ ਜੋ ਨੌਜਵਾਨ ਬੱਦੋਵਾਲ ਦੇ ਕਾਲਜ ਦੇ, ਉਹ ਵੀ ਇੱਥੇ ਪਹੁੰਚੇ ਆ, ਵੱਡੀ ਵੱਡੀ ਤਾਦਾਦ ਵਿੱਚ ਆਏ ਆ ਤੇ ਉਹਨਾਂ ਨੇ ਵੀ ਬਹੁਤ ਜਾਣੇ ਨੇ ਬਲੱਡ ਡੋਨੇਟ ਕੀਤਾ ਹੈ। ਤੇ ਇਹੋ ਜਿਹੇ ਉਪਰਾਲੇ ਆ ਜੋ ਪਿੰਡਾਂ ਦੇ ਵਿੱਚ, ਹਰ ਪਿੰਡਾਂ ਦੇ ਵਿੱਚ ਘੱਟੋ ਘੱਟ ਸਾਲ ਜਾਂ ਛੇ ਮਹੀਨੇ ਵਿੱਚ ਹੁੰਦੇ ਰਹਿਣੇ ਚਾਹੀਦੇ ਹਨ।